ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਬਸੰਤ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਨੂੰ ਕਹਾਂਗਾ ਪਹਿਲੇ ਤਸਵੀਰਾਂ ਦਿਖਾਣ ਕਿਸ ਤਰ੍ਹਾਂ ਜੋ ਗਰਾਊਂਡ ਦੇ ਵਿੱਚ ਜੋ ਜੋ ਪਤੰਗਬਾਜ਼ ਹੈ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੇ ਵੱਡੇ ਪਤੰਗ ਹੈ ਜਿਹੜੇ ਉਹ ਉਡਾਉਣ ਵਾਸਤੇ ਇੱਥੇ ਪਹੁੰਚੇ ਆ, ਜਿੱਥੇ ਫਿਰੋਜ਼ਪੁਰ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਤੋਂ ਵੀ ਲੋਕ ਵੀ ਉੱਥੇ ਪਹੁੰਚੇ ਹੋਏ ਨੇ। ਕੈਮਰਾਮੈਨ ਨੂੰ ਕਹਾਂਗਾ ਪਹਿਲੇ ਤਸਵੀਰਾਂ ਦਿਖਾਣ। ਇਹ ਇੱਕ ਪਤੰਗ ਹੈ ਜਿਹੜਾ ਕਾਫੀ ਜ਼ਿਆਦਾ ਵੱਡਾ ਹੈ, ਜਿਸ ਦੀ ਲੰਬਾਈ ਦੀ ਗੱਲ ਕਰਦੇ ਆ ਤਾਂ ਜੋ ਪੰਦਰਾਂ ਤੋਂ ਸੋਲਾਂ ਫੁੱਟ ਹੈ, ਜਿਸ ਦੇ ਵਿੱਚ ਜਿਸ ਨੂੰ ਉਡਾਉਣ ਵਾਸਤੇ ਜਿਹੜੀ ਇੱਕ ਸਪੈਸ਼ਲ ਡੋਰ ਦੀ ਜਿਹੜੀ ਹੈ ਉਹ ਲੋੜ ਪਊਗੀ, ਜਿਸ ਦੇ ਵਿੱਚ ਇਹਨਾਂ ਦਾ ਜਦੋਂ ਵੀ ਇਹਨੂੰ ਉਡਾਇਆ ਜਾਊਗਾ। ਤੇ ਅੱਜ ਜੋ ਖਿਤਾਬ ਹੈ, ਵੱਡਾ ਪਤੰਗਬਾਜ਼ ਦਾ ਖਿਤਾਬ ਹੈ ਜਿਹੜਾ ਅੱਜ ਲਾਸਟ ਗਿਆਰਾਂ ਤਰੀਕ ਨੂੰ ਜਿਹੜਾ ਇਹ ਅੱਜ ਉਡਾਇਆ ਜਾਣਾ, ਜਿਸ ਦੇ ਵਿੱਚ ਲੱਖਾਂ ਦੇ ਇਨਾਮ ਨੇ। ਜੋ ਪੰਜਾਬ ਸਰਕਾਰ ਦਾ ਬਸੰਤ ਮੇਲਾ ਜੋ ਰਾਜ ਪੱਧਰੀ ਮਨਾਇਆ ਜਾ ਰਿਹਾ, ਸਾਡੇ ਨਾਲ ਜੁੜ ਚੁੱਕੇ ਜੋ ਜੋ ਪਤੰਗ ਇੱਥੇ ਲੈ ਕੇ ਆਏ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸੁਖਦੀਪ ਸਿੰਘ।
ਸੁਖਦੀਪ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਫਿਰੋਜ਼ਪੁਰ?
ਗੁਰਦਾਸਪੁਰ ਤੋਂ।
ਸਰ, ਜਿਹੜੇ ਪਤੰਗ ਲੈ ਕੇ ਆਏ ਤੇ ਇਹਦੀ ਕਿੰਨੀ ਲੰਬਾਈ ਹੈ?
ਇੱਕ ਪੰਦਰਾਂ ਫੁੱਟ ਦੇ ਕਰੀਬ ਹੈ ਜੀ ਫੁੱਟਾ। ਇਹਨੂੰ ਪੰਜਾਹ ਤਵਾ ਕਹਿੰਦੇ ਨੇ।
ਸਰ, ਜੇ ਗੱਲ ਕਰਦੇ ਆ ਤਾਂ ਇਹਨੂੰ ਬਣਾਉਣ ਵਾਸਤੇ ਕਿੰਨੀ ਕੁ ਕੋਸਟ ਲੱਗੀ ਹੈ ਤੁਹਾਡੀ?
ਇਹਦਾ ਕੋਈ ਵੀਹ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ ਸਾਰਾ, ਲੇਬਰ ਸਾਰੀ ਐਕਸਪੈਂਸ ਪਾ ਕੇ।
ਜੇ ਇੰਨਾ ਵੱਡਾ ਜਿਹੜਾ ਪਤੰਗ ਹੈ, ਇਹਨੂੰ ਉਡਾਉਣ ਵਾਸਤੇ ਕਿਸ ਤਰ੍ਹਾਂ ਦਾ ਜੋ ਧਾਗੇ ਦਾ ਇਸਤੇਮਾਲ ਕੀਤਾ ਜਾਂਦਾ ਹੈ?
ਸਰ, ਕਾਟਨ ਦਾ ਧਾਗਾ ਇੰਪੋਰਟ ਕਰਾ ਕੇ ਤੇ ਉਹਨੂੰ ਬਰੇਲੀ ਤੋਂ ਲਗਵਾਇਆ ਗਿਆ ਬਿਨਾਂ ਮਾਝੇ ਤੋਂ, ਤਾਂ ਕਿ ਹੱਥ ਨਾ ਕੱਟੇ ਜਾਣ।
ਇੱਕ ਸਰਕਾਰ ਬਹੁਤ ਵੱਡੀ ਅਪੀਲ ਕਰਦੀ ਹੈ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਚਾਈਨਾ ਡੋਰ ਦਾ ਬਹੁਤ ਨੁਕਸਾਨ ਹੈਗਾ।
ਤੇ ਤੁਹਾਡੇ ਵੱਲੋਂ ਜਿਹੜਾ ਤੁਸੀਂ ਕੁਝ ਚੱਲ ਕੇ ਆਏ ਹੋ, ਤੇ ਤੁਹਾਡੇ ਵੱਲੋਂ ਕਿਹੜੀ ਡੋਰ ਦਾ ਇਸਤੇਮਾਲ ਕੀਤਾ ਜਾਊਗਾ?
ਕਾਟਨ ਦੀ ਥਰੈਡ ਜੀ, ਕਾਟਨ ਦਾ ਸੂਤੀ ਧਾਗਾ।
ਜੋ ਇਹ ਡੋਰ ਬਣੀ ਹੁੰਦੀ ਜਿਹੜੀ ਆਮ ਲੋਕ ਵੇਚ ਰਹੇ, ਉਹਦੇ ਡੋਰ ਤੇ ਇਸ ਡੋਰ 'ਚ ਕਿੰਨਾ ਕੁ ਫਰਕ ਹੁੰਦਾ?
ਇਹ ਸਿਰਫ ਵੱਡੇ ਪਤੰਗ ਉਡਾਉਣ ਵਾਸਤੇ ਡੋਰ ਬਣੀ ਹੈ ਜੀ। ਇਹਦੇ ਤੇ ਘੱਟੋ ਘੱਟ ਛੇ ਫੁੱਟ ਦਾ ਪਤੰਗ ਉੱਡੇਗਾ, ਉਸ ਤੋਂ ਥੱਲੇ ਭਾਰੀ ਡੋਰ ਆ।
ਸਰ, ਜੇ ਗੱਲ ਕਰਦੇ ਜਿੱਦਾਂ ਅੱਜ ਵੱਡਾ ਪਤੰਗਬਾਜ਼ ਦਾ ਜਿਹੜਾ ਖਿਤਾਬ ਅੱਜ ਜਿੱਤਿਆ ਜਾਣਾ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬੜਾ ਵਧੀਆ ਉਪਰਾਲਾ ਪੰਜਾਬ ਗੌਰਮੈਂਟ ਦਾ, ਤੇ ਇਹਦੇ ਵਿੱਚ ਸਾਰੇ ਕਾਰੀਗਰ ਤੇ ਉਡਾਣ ਵਾਲੇ ਸਾਰਿਆਂ ਦਾ ਟੈਲੈਂਟ ਨਾਲ ਹੀ ਹੈ।
ਤੇ ਇਹਨੂੰ ਬਣਾਉਣ ਵਾਸਤੇ ਕਿੰਨੇ ਦਿਨ ਦਾ ਸਮਾਂ ਲੱਗਿਆ?
ਪੰਜ ਦਿਨ ਲੱਗੇ।
ਤੇ ਇਹ ਜਿਹੜਾ ਕਾਰੀਗਰ ਜਿਹੜਾ ਇਹਨੂੰ ਬਣਾਉਣ ਵਾਸਤੇ ਉਹ ਕਿਹੜੀ ਜਗ੍ਹਾ ਤੋਂ ਤੁਸੀਂ ਇਹ ਮੁਹੱਈਆ ਕਰਵਾਇਆ ਗਿਆ?
ਉਹ ਆਪਣੇ ਵੱਡੇ ਭਾਜੀ ਨੇ, ਸੰਨੀ ਭਾਜੀ, ਇਹ ਅੰਮ੍ਰਿਤਸਰ ਤੋਂ ਆਪਾਂ ਇਹਨਾਂ ਨੂੰ ਸਪੈਸ਼ਲ ਲਿਆਂਦਾ ਜੀ ਇੱਥੇ।
ਸਾਡੇ ਨਾਲ ਜਿਹੜੇ ਪਤੰਗ ਜਿਨ੍ਹਾਂ ਵੱਲੋਂ ਬਣਾਇਆ ਗਿਆ ਸੰਨੀ ਜੀ ਹੈਗੇ, ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਜੇ ਸੰਨੀ ਜੀ ਗੱਲ ਕਰਦੇ ਤੇ ਪਤੰਗ ਤੁਹਾਨੂੰ ਕਿੰਨੇ ਸਮੇਂ ਹੋ ਗਏ ਬਣਾਉਂਦਿਆਂ ਨੂੰ?
ਜੀ, ਮੇਰੀ ਤੀਸਰੀ ਪੀੜ੍ਹੀ ਹੈ ਜੀ ਇਸ ਲਾਈਨ ਦੇ ਵਿੱਚ। ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਹੁਣ ਮੈਂ ਬਣਾ ਰਿਹਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਜੀ ਅੰਮ੍ਰਿਤਸਰ ਚੌਂਕ ਕਰੋੜੀ।
ਤੇ ਇਹ 'ਚ ਤੁਸੀਂ ਪੂਰੇ ਪੰਜਾਬ ਦੇ ਵਿੱਚ ਹੀ ਪਤੰਗ ਵੇਚਦੇ ਹੋ ਕਿ ਸਿਰਫ ਬਣਾਉਂਦੇ ਹੀ ਹੋ ਸਿਰਫ ਇਕੱਲੇ?
ਅਸੀਂ ਬਣਾਉਂਦੇ ਵੀ ਹਾਂ, ਭੇਜਦੇ ਸਾਰੇ ਪੰਜਾਬ 'ਚ ਹੀ ਹਾਂ।
ਉਰੇ ਪਰੇ ਸਭ ਜਾਂਦੀ ਤੇ ਫਿਰੋਜ਼ਪੁਰ ਵੀ ਜਾਂਦੀ ਹੈ ਪਤੰਗ।
ਜਿਹੜਾ ਇਹ ਪਤੰਗ ਹੈਗਾ ਕਾਫੀ ਵੱਡਾ, ਇਹਨੂੰ ਬਣਾਉਣ ਵਾਸਤੇ ਕਿੰਨੀ ਕੁ ਕੋਸਟ ਦਾ ਉਹ ਆ ਜਾਂਦੀ ਹੈ?
ਇਹ ਦੇਖੋ ਜੀ, ਕਾਰੀਗਰ ਨਾਲ ਲਿਆਂਦੇ ਆ, ਸਭ ਕੁਝ ਰਲਾ ਮਿਲਾ ਕੇ ਵੀਹ ਹਜ਼ਾਰ ਦਾ ਖਰਚਾ ਆ ਜਾਂਦਾ।
ਤੇ ਜਿਹੜਾ ਇਥੋਂ ਇਨਾਮ ਹੈ ਜਿਹੜਾ, ਉਹ ਕਿੰਨੇ ਦਾ ਜਿ- ਜਿੱਤ ਕੇ ਜਾਓਗੇ?
ਦੇਖੋ, ਇਨਾਮ 'ਚ ਜਿਹੜਾ ਰੱਖਿਆ ਉਹ ਜਿੱਤ ਕੇ ਤੇ ਜਾਵਾਂਗੇ ਜੀ, ਕੌਨਫੀਡੈਂਸ ਹੈ ਕਿ ਜਿੱਤ ਕੇ ਜਾਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਕਹਿੰਦੇ ਆ ਕਿ ਜਿਹੜਾ ਹੌਸਲਾ ਜਿਹੜਾ ਉਹ ਬੁਲੰਦ ਹੈ। ਸਾਡੇ ਨਾਲ ਕੁਝ ਹੋਰ ਵੀਰ ਵੀ ਜੁੜੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਕੇਸ਼ਵ ਧਵਨ।
ਕੇਸ਼ਵ ਧਵਨ ਜੀ, ਜਿਹੜੇ ਵੱਡਾ ਪਤੰਗ ਹੈ, ਤੁਸੀਂ ਅੱਜ ਵੱਡੇ ਪਤੰਗਬਾਜ਼ ਖਿਤਾਬ ਦੇ ਅੱਜ ਲਾਸਟ ਤਰੀਕ ਹੈ ਬਸੰਤ ਮੇਲੇ ਦੀ, ਤੇ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ ਕਿ ਜਿੱਤ ਕੇ ਜਾਓਗੇ, ਕਿੱਦਾਂ ਕਰੋਗੇ?
ਇਹ ਜਿੱਤ ਕੇ ਜਾਵਾਂਗੇ ਜੀ, ਕਿਉਂਕਿ ਸਭ ਤੋਂ ਵੱਡਾ ਪਤੰਗ ਇਸ ਟਾਈਮ ਸਾਡਾ ਇਸ ਗਰਾਊਂਡ ਵਿੱਚ।
ਹੋਰ ਇੱਥੇ ਕਿੱਡੇ ਕਿੱਡੇ ਵੱਡੇ ਪਤੰਗ ਹੈ ਜਿਹੜੇ ਤੁਸੀਂ ਗਰਾਊਂਡ ਦੇ ਵਿੱਚ ਦਿਖਾਈ ਦੇ ਰਹੇ ਹੋ?
ਮੈਂ ਦੇਖੀ ਅੱਠ ਤਾਵਾ ਦੇਖੀ, ਬਾਰਾਂ ਤਾਵਾ ਦੇਖਿਆ, ਪਰ ਬਾਰਾਂ ਤਾਵਾ ਤੋਂ ਵੱਡਾ ਮੈਂ ਕੋਈ ਪਤੰਗ ਨਹੀਂ ਦੇਖ ਰਿਹਾ ਇੱਥੇ ਇਸ ਟਾਈਮ।
ਤੇ ਤੁਹਾਡਾ ਕਿੰਨੇ ਤਾਵਾ ਪਤੰਗ ਹੈ ਇਹ?
ਇਹ ਪੰਜਾਹ ਤਾਵਾ ਜੀ।
ਤੇ ਇਹਨੂੰ ਉਡਾਉਣ ਵਾਸਤੇ ਕਿੰਨੇ ਬੰਦੇ ਜੋ ਲੱਗਣਗੇ?
ਬੰਦੇ ਦਾ ਹੀ ਲਗਭਗ ਘੱਟ ਘੱਟ ਤੋਂ ਘੱਟ ਚਾਰ ਬੰਦੇ ਲੱਗਣਗੇ।
ਜਦੋਂ ਇਹ ਗੱਲ ਕਰਦੇ ਇਸ ਗੇਮ ਦੀ, ਜਿਹੜੀ ਪਤੰਗ ਵਿੱਚ ਚਾਰ ਬੰਦੇ ਉਡਾ ਸਕਦੇ ਇੱਕ ਪਤੰਗ ਨੂੰ?
ਚਾਰ ਪਤੰਗ, ਚਾਰ ਬੰਦੇ ਹੀ ਹੈਲਪ ਕਰ ਸਕਦੇ ਆ। ਜਿਹਦੇ ਹੱਥ 'ਚ ਇਹਦੀ ਕਮਾਨ ਹੋਏਗੀ, ਉਹ ਇੱਕ ਬੰਦਾ ਹੀ ਹੋਏਗਾ।
ਤੇ ਇਸ ਨਾਲ ਜਿਹੜੇ ਹੱਥ ਦੇ ਉੱਪਰ ਤੁਹਾਡੇ ਇਹਦੇ ਕਿਸ ਤਰ੍ਹਾਂ ਦਾ ਇਸਤੇਮਾਲ ਕੀਤਾ ਜਾਊਗਾ ਕਿ ਤੁਹਾਡੇ ਹੱਥ ਦੀ ਜੋ ਉਂਗਲੀਆਂ ਨਾ ਕੱਟਣ, ਜਾਂ ਜਿੱਦਾਂ ਕਿ ਹਵਾ ਵੀ ਚੱਲੂਗੀ ਤੇ ਧਾਗਾ ਵੀ ਮਜ਼ਬੂਤ ਹੋਊਗਾ ਤੇ ਖਿੱਚ ਵੀ ਪਊਗੀ, ਉਹਦੇ ਵਾਸਤੇ ਕੀ ਕਰੋਗੇ ਤੁਸੀਂ?
ਫਿੰਗਰ ਗਲਵਸ ਯੂਜ਼ ਕੀਤੇ ਜਾਣਗੇ ਜਿਹੜੇ ਸਰਕਾਰ ਵੱਲੋਂ ਪ੍ਰੋਵਾਈਡਡ ਹੈ ਇੱਥੇ।
ਜਿਹੜੇ ਇੱਕ ਚਾਈਨਾ ਡੋਰ ਵਾਸਤੇ ਤੁਸੀਂ ਕੀ ਕਹੋਗੇ, ਜਿਹੜੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਚਾਈਨਾ ਡੋਰ ਦਾ ਕਿਸ ਤਰ੍ਹਾਂ ਇਸਤੇਮਾਲ ਨਹੀਂ ਕਰਨਾ ਚਾਹੀਦਾ?
ਚਾਈਨਾ ਡੋਰ ਦਾ ਇਸਤੇਮਾਲ ਕਰਨਾ ਨਹੀਂ ਚਾਹੀਦਾ, ਕਿਉਂਕਿ ਉਹ ਇੱਕ ਪਲਾਸਟਿਕ ਦੀ ਡੋਰ ਹੈ ਜਿਹਦੇ 'ਚ ਕੋਈ ਟੈਲੈਂਟ ਨਹੀਂ ਹੈਗਾ ਉਸ ਚੀਜ਼ 'ਚ। ਜਿਹੜੀ ਥਰੈਡ, ਜਿਹੜੀ ਕਾਟਨ ਦੀ ਜਿਹੜੀ ਡੋਰ ਹੈ, ਉਹਨੂੰ ਯੂਜ਼ ਕਰਨ ਲਈ ਕਾਈਟਸ ਦੇ ਵਿੱਚ ਇੱਕ ਟੈਲੈਂਟ ਚਾਹੀਦਾ। ਸੋ ਜਿਹਦੇ ਕੋਲ ਟੈਲੈਂਟ ਹੈ, ਉਹ ਹਮੇਸ਼ਾ ਇੱਕ ਕਾਟਨ ਥਰੈਡ ਹੀ ਯੂਜ਼ ਕਰੇਗਾ।
ਇਹ ਸਨ ਸਾਡੇ ਨਾਲ ਵੀਰ ਜੋ ਅਹ, ਜੋ ਪਤੰਗ ਲੈ ਕੇ ਆਏ ਨੇ। ਕੈਮਰਾਮੈਨ ਨੂੰ ਕਹਾਂਗਾ ਪਹਿਲੇ ਪਤੰਗ ਦਿਖਾਣ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜਾ ਪਤੰਗ ਹੈ, ਇਹ ਪੰਜਾਹ ਤਾਵਾ ਪਤੰਗ ਕਿਹਾ ਜਾ ਰਿਹਾ, ਜਿਸ ਨੂੰ ਜੋ ਇਸ ਗਰਾਊਂਡ ਦੇ ਵਿੱਚ ਸਭ ਤੋਂ ਵੱਡਾ ਪਤੰਗ ਹੈ। ਕੈਮਰਾਮੈਨ ਨੂੰ ਕਹਾਂਗਾ ਪਹਿਲੇ ਤਸਵੀਰਾਂ ਦਿਖਾਣ, ਇਸ ਤਰ੍ਹਾਂ ਜੋ ਗਰਾਊਂਡ ਦੇ ਵਿੱਚ ਜੋ ਲੋਕ ਹੈ ਆਪਣੇ ਵੱਡੇ ਵੱਡੇ ਪਤੰਗ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤੁਸੀਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਕਲੋਜ਼ ਕਰਕੇ ਦਿਖਾਣ, ਇੱਕ ਪਤੰਗ ਜਿਹੜਾ ਉਹ ਉਡਾ ਦਿੱਤਾ ਗਿਆ, ਜੋ ਝੰਡਾ ਦੇਸ਼ ਦੇ ਝੰਡੇ ਦੇ ਰੰਗ ਦਾ ਜਿਹੜਾ ਪਤੰਗ ਹੈ ਉਹ ਉਡਾ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ, ਹਰ ਇੱਕ ਜਿੱਤਣ ਵਾਸਤੇ ਜੋ ਇਸ ਗਰਾਊਂਡ ਦੇ ਵਿੱਚ ਪਹੁੰਚਿਆ ਹੋਇਆ, ਜੋ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮੀ ਕਹਿ ਸਕਦੇ ਆ, ਜਿਸ ਦੇ ਨਾਲ ਲੋਕਾਂ ਦਾ ਜਿਹੜਾ ਮਨੋਰੰਜਨ ਵੀ ਹੋ ਰਿਹਾ। ਸਾਡੇ ਨਾਲ ਜੋ ਇੱਥੋਂ ਦੇ ਜੋ ਮੇਲੇ ਦੇ ਆਰਗੇਨਾਈਜ਼ਰ, ਜੋ ਜਿਨ੍ਹਾਂ ਨੂੰ ਵੀ ਕਹਿ ਸਕਦੇ ਮਾਂ ਜਿਹੜੀ ਹੱਬ ਹੈ ਜਿਹੜੀ ਜਿਨ੍ਹਾਂ ਨੂੰ ਕਹਿ ਸਕਦੇ ਆ, ਉਹ ਸਾਡੇ ਨਾਲ ਜੁੜ ਚੁੱਕੇ ਆ ਸੁਰਿੰਦਰ ਜੀ, ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਜੇ ਗੱਲ ਕਰਦੇ ਤਾਂ ਮੇਲੇ ਦੇ ਬੰਦੋਬਸਤ ਕਿਸ ਤਰ੍ਹਾਂ ਦੇ ਆ ਤੁਹਾਡੇ?
ਪਹਿਲਾਂ ਤਾਂ ਮੈਂ ਚਾਹਾਂਗਾ ਜੀ ਜੀ ਕੋਈ ਆਰਗੇਨਾਈਜ਼ਰ ਨਹੀਂ ਹੈ, ਆਰਗੇਨਾਈਜ਼ਰ ਸਰਕਾਰ ਹੈ, ਡੀਸੀ ਸਾਹਿਬ ਨੇ। ਅਸੀਂ ਤਾਂ ਸਿਰਫ ਇੰਨਾ ਕਿਹਾ ਕਿ ਸਾਨੂੰ ਸਾਡੇ ਸ਼ਹਿਰ ਨਾਲ ਪਿਆਰ ਹੈ, ਸਾਡੇ ਸ਼ਹਿਰ ਨੂੰ ਇਹ ਮੇਲਾ ਮਿਲਿਆ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਕੁ ਅਸੀਂ ਤਿਲ ਫੁੱਲ ਇਹਦੇ 'ਚ ਸਪੋਰਟ ਕਰ ਸਕਦੇ ਹਾਂ, ਉਹ ਸਪੋਰਟ ਕਰੀਏ। ਵੈਸੇ ਮੇਲੇ ਦਾ ਆਨੰਦ ਬਹੁਤ ਵਧੀਆ ਜੀ। ਫਿਰੋਜ਼ਪੁਰ ਦੇ ਲੋਕਾਂ ਨੇ, ਆਸ-ਪਾਸ ਦੇ ਲੋਕਾਂ ਨੇ ਇਹਨੂੰ ਆ ਕੇ ਆਪਣੇ ਆਉਣ ਦੇ ਨਾਲ ਇਹਦੀ ਬਹੁਤ ਰੌਣਕ ਵਧਾਈ ਹੈ ਔਰ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਪਾਰਟਿਸਪੇਸ਼ਨ ਲੋਕਾਂ ਨੇ ਇਹਦੇ ਵਿੱਚ ਕੀਤੀ।
ਸਰ, ਕਿੰਨੇ ਲੋਕ ਇਸ ਮੇਲੇ ਦੇ ਵਿੱਚ ਸ਼ਿਰਕਤ ਕਰ ਚੁੱਕੇ ਤੇ ਕਿੰਨੇ ਲੋਕ ਜੋ ਪਾਰਟਿਸਿਪੇਟ ਕਰ ਚੁੱਕੇ ਆ?
ਦੇਖੋ ਜੀ, ਮ- ਕਰੀਬਨ ਕਰੀਬਨ ਦੋ ਸੌ ਪਾਰਟਿਸਪੈਂਟ ਸ਼ਾਇਦ ਪਹਿਲੇ ਜਿਹੜਾ ਹੈਗਾ ਸੀਗਾ ਇੱਕ ਲੱਖ ਰੁਪਏ ਵਾਲੇ ਇਨਾਮ ਦੇ ਵਿੱਚ, ਸ਼ਾਇਦ ਉਸ ਤੋਂ ਵੀ ਥੋੜਾ ਜ਼ਿਆਦਾ ਹੋਏਗਾ, ਐਗਜ਼ੈਕਟ ਫਿਗਰ ਨਹੀਂ ਹੈਗੀ ਮੇਰੇ ਕੋਲ, ਤੁਸੀਂ ਪੁੱਛ ਲਿਆ। ਤੇ ਬਾਕੀ ਅੱਜ ਵੀ ਬਹੁਤ ਸਾਰੇ ਪਾਰਟਿਸਪੈਂਟਸ ਹੈਗੇ ਨੇ, ਕਰੀਬਨ ਪੈਂਤੀ ਚਾਲੀ ਪਾਰਟਿਸਪੈਂਟ ਸਭ ਤੋਂ ਬੜਾ ਪਤੰਗ ਵਾਲੇ ਹੈਗੇ ਨੇ ਜੀ। ਇਹਦੇ 'ਚ ਜਿਹੜਾ ਅਸੀਂ ਰੱਖਿਆ ਹੈ ਕਿ ਛੇ ਫੁੱਟ ਦੇ ਹਾਈਟ ਦਾ ਸਕੁਅਰ ਦਾ ਰੱਖਿਆ ਹੈ ਕਿ ਮਿਨੀਮਮ ਓਨਾ ਪਤੰਗ ਹੋਣਾ ਚਾਹੀਦਾ। ਪਹਿਲੇ ਵਿਸਲ ਵੱਜਦੀ ਹੈ, ਉਹਨਾਂ ਨੂੰ ਫਿਰ ਵੀਹ ਮਿੰਟ ਉਡਾਉਣ ਦਾ ਟਾਈਮ ਦਿੱਤਾ ਜਾਂਦਾ। ਉਹ ਪਹਿਲੇ ਵੀਹ ਮਿੰਟ ਆਪਣਾ ਪਤੰਗ ਉਡਾ ਲੈਣ। ਫਿਰ ਹੁਣ ਵਿਸਲ ਵੱਜੀ ਹੈ ਆਪਣੇ ਗੱਲ ਕਰਦੇ ਕਰਦੇ, ਇਸ ਵਿਸਲ ਦੇ ਬਾਅਦ ਜਿਹੜੇ ਪਤੰਗ ਉਡਾ ਰਹੇ ਨੇ ਉਹਨਾਂ ਨੂੰ ਦਸ ਮਿੰਟ ਤੱਕ ਆਪਣਾ ਪਤੰਗ ਹੋਲਡ ਕਰਕੇ ਰੱਖਣਾ ਪਏਗਾ। ਜਿਹੜਾ ਉਹ ਹੋਲਡ ਕਰੇਗਾ, ਜਿੰਨੇ ਕੋ ਹੋਣਗੇ, ਫਿਰ ਉਹਦੇ ਚੋਂ ਅੱਗੇ ਅਗਲੀ ਕੈਟਾਗਰੀ ਚੋਂ ਚਲੇ ਜਾਣਗੇ ਜੀ। ਇਹਦੇ ਇਦਾਂ ਕਰਕੇ ਇਹਦਾ ਸਿਸਟਮ ਹੈ
ਸਰ, ਜੇ ਗੱਲ ਕਰਦੇ ਹਾਂ ਜਿੱਦਾਂ ਰਾਜ ਪੱਧਰੀ ਜੋ ਮੇਲਾ ਹੈ ਉਹ ਫਿਰੋਜ਼ਪੁਰ ਦੇ ਵਿੱਚ ਪਹਿਲੀ ਵਾਰ ਮਨਾਇਆ ਗਿਆ, ਤੁਸੀਂ ਉਸ ਨੂੰ ਕਿੱਦਾਂ ਦੇਖਦੇ ਹੋ?
ਜੀ। ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਇੰਨੇ ਚਿਰ ਤੋਂ ਅਸੀਂ ਇਸ ਚੀਜ਼ ਤੋਂ ਵਾਂਝੇ ਰਹੇ ਹਾਂ ਜੀ, ਔਰ ਕਈ ਅਸੀਂ ਲੋਕਲ ਲੈਵਲ ਦੇ ਉੱਤੇ ਤੇ ਕਲੱਬਸ ਤਾਂ ਇਹਨੂੰ ਕਰਾਉਂਦੇ ਰਹੇ ਨੇ, ਪਰ ਗਵਰਨਮੈਂਟ ਨੇ ਵੀ ਹੁਣ ਇਸ ਚੀਜ਼ ਵੱਲ ਧਿਆਨ ਦਿੱਤਾ ਹੈ, ਪਰਿਆਟਨ ਵੱਲ ਧਿਆਨ ਦਿੱਤਾ, ਤੇ ਇਹਦਾ ਇਹ ਨਾਲ ਬਹੁਤ ਵਧੀਆ ਜਾਂਦਾ। ਜਿਹੜੇ ਸਾਡੇ ਸ਼ਹਿਰ ਨੂੰ ਪਿਛੜਾ ਕਿਹਾ ਜਾਂਦਾ ਹੈ, ਹੌਲੀ ਹੌਲੀ ਇੱਦਾਂ ਸਾਨੂੰ ਹੋਰ ਵੀ ਦੇ ਤੇ ਹੋਰ ਵੀ ਵਧਾਏਗਾ। ਸਾਡੇ ਕੋਲ ਸਾਡੇ ਕੋਲ ਸਿਗਨੇਚਰ ਹੈਗਾ ਸਾਡਾ ਹੁਸੈਨੀ ਵਾਲਾ ਬਾਰਡਰ ਹੈ, ਉਹਦੇ ਨਾਲ ਰਿਲੇਟਡ ਵੀ ਸਾਨੂੰ ਕੋਈ ਸਟੇਟ ਲੈਵਲ ਦੇ ਫੰਕਸ਼ਨਸ ਇਹਨਾਂ ਨੂੰ ਦਿੰਦੇ ਰਹਿਣੇ ਚਾਹੀਦੇ, ਤੇ ਫਿਰੋਜ਼ਪੁਰ ਨੂੰ ਤਦੀ ਅਸੀਂ ਪਿਛੜੇ ਤੋਂ ਅੱਗੇ ਲਿਜਾ ਸਕਦੇ ਜੇ ਇੱਥੇ ਦੀ ਕੋਈ ਲਾਈਫ ਦੇ ਵਿੱਚ ਕੋਈ ਐਂਟਰਟੇਨਮੈਂਟ ਆਪਾਂ ਐਡ ਕਰ ਸਕਾਂਗੇ।
ਸਰ, ਜਿੱਦਾਂ ਗੱਲ ਕਰਦੇ ਹਾਂ, ਅੱਜ ਲਾਸਟ ਦਿਨ ਹੈ, ਗਿਆਰਾਂ ਤਰੀਕ ਹੈ, ਅੱਜ ਸਪੀਕਰ ਸਾਹਿਬ ਜੋ ਸੰਧਵਾਂ ਜੀ ਵੀ ਪਹੁੰਚੇ ਹੈ, ਉਹਨਾਂ ਵੱਲੋਂ ਮੇਲੇ ਦੀ ਕਿਸ ਤਰ੍ਹਾਂ ਦੀ ਜੋ ਰੌਣਕ ਵਧਾਈ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਉਹ ਦੇਖ ਕੇ ਬੜੇ ਖੁਸ਼ ਸੀਗੇ, ਉਹ ਹੈਰਾਨ ਹੋ ਗਏ ਕਿ ਵੀ ਫਿਰੋਜ਼ਪੁਰ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ ਆ, ਤੇ ਉਹਨਾਂ ਨੇ ਵੀ ਜਿਹੜੇ ਪਤੰਗਬਾਜ਼ੀ ਦੇ ਲੋਕਾਂ ਦੇ ਜੌਹਰ ਦੇਖੇ, ਏਡੇ ਏਡੇ ਵੱਡੇ ਪਤੰਗ ਦੇਖੇ ਉੱਡਦੇ ਹੋਏ, ਵੀਹ ਵੀਹ ਪੱਚੀ ਪੱਚੀ ਫੁੱਟ ਦੇ ਪਤੰਗ ਤਿਆਰ ਹੋਏ ਪਏ ਨੇ, ਤੇ ਉਹ ਦੇਖ ਕੇ ਬੜੇ ਸਰਪ੍ਰਾਈਜ਼ ਸੀਗੇ, ਕਹਿੰਦੇ ਯਾਰ ਕਮਾਲ ਹੈ ਤੁਹਾਡਾ ਫਿਰੋਜ਼ਪੁਰ ਬੜਾ ਜਿੰਦਾ ਦਿਲ ਹੈਗਾ।
ਤੇ ਕੀ ਸਰ, ਜੇ ਗੱਲ ਕਰਦੇ ਹਾਂ ਜਿੱਦਾਂ ਬੰਦੋਬਸਤ ਦੀ ਗੱਲ ਕਰਦੇ ਆ, ਤੇ ਇੱਕ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਇਹ ਪ੍ਰੋਗਰਾਮ ਦੇ ਵਿੱਚ?
ਨਹੀਂ, ਕੋਈ ਇਦਾਂ ਨਹੀਂ, ਸਾਰੇ ਡਿਪਾਰਟਮੈਂਟਸ ਨੇ ਆਪਣਾ ਆਪਣਾ ਬੜਾ ਪੂਰਾ ਜ਼ੋਰ ਲਗਾਇਆ ਇਹਦੇ ਉੱਤੇ, ਤੇ ਉਹ ਬੜੀ ਨੌਕਰੀ ਤੋਂ ਇੱਕ ਲੈਵਲ ਅੱਗੇ ਜਾ ਕੇ ਸਭ ਨੇ ਆਪਣੇ ਸ਼ਹਿਰ ਦੇ ਲਈ ਇਹਦੇ 'ਚ ਕੰਮ ਕੀਤਾ। ਹਰ ਬੰਦੇ ਨੇ ਮਤਲਬ ਕਿ ਕੋਈ ਟਾਈਮ ਨਹੀਂ ਦੇਖਿਆ, ਕੋਈ ਘੜੀ ਨਹੀਂ ਦੇਖੀ, ਕੋਈ ਧੁੱਪ ਨਹੀਂ ਦੇਖੀ, ਕੋਈ ਛਾਂ ਨਹੀਂ ਦੇਖੀ, ਪੂਰਾ ਸਭ ਨੇ ਸਪੋਰਟ ਕੀਤਾ। ਜੇ ਕਿਸੇ ਕੋਲੋਂ ਕੋਈ ਤਿੰਨ ਕਿਹਾ ਗਿਆ ਤਾਂ ਉਹਨੇ ਤੇਰਾਂ ਕੀਤੇ ਨੇ।
ਸਰ, ਅੱਜ ਜੇ ਗੱਲ ਕਰਦੇ ਤਾਂ ਅੱਜ ਜੋ ਲਾਸਟ ਹੈ ਵੱਡਾ ਪਤੰਗਬਾਜ਼ ਦਾ ਮੁਕਾਬਲਾ ਹੋਣ ਜਾ ਰਿਹਾ, ਉਸ ਦੇ ਵਿੱਚ ਇਨਾਮ ਕਿੰਨੇ ਕਿੰਨੇ ਦੇ ਅੱਜ ਪ੍ਰਾਈਜ਼ ਦਿੱਤੇ ਜਾਣੇ?
ਦੋ ਲੱਖ ਰੁਪਏ ਦਾ ਇਨਾਮ ਹੈ। ਸਰਫੇਸ ਏਰੀਆ ਨਾਪਿਆ ਜਾਏਗਾ ਪਤੰਗ ਦਾ, ਉਹਦਾ ਦੋ ਲੱਖ ਰੁਪਏ ਦਾ ਇਨਾਮ ਹੈ ਸਰਫੇਸ ਏਰੀਆ ਦੇ ਹਿਸਾਬ ਨਾਲ।
ਸਰ, ਜਿੱਦਾਂ ਵੱਡਾ ਪਤੰਗਬਾਜ਼ ਇੱਥੇ ਕਾਫੀ ਵੱਡੇ ਵੱਡੇ ਪਤੰਗ ਲੈ ਕੇ ਵੀ ਲੋਕ ਪਹੁੰਚੇ ਆ, ਉਹਨਾਂ ਦੇ ਵਾਸਤੇ ਜਿੱਦਾਂ ਚਾਰ ਤੋਂ ਪੰਜ ਬੰਦੇ ਉਡਾਉਣ ਵਾਸਤੇ ਉਹਨੂੰ ਚਾਹੀਦੇ ਹੁੰਦੇ ਆ, ਉਹਦੇ ਵਾਸਤੇ ਕਿਸ ਤਰ੍ਹਾਂ ਦੇ ਯਾਨੀ ਕਿ ਰੂਲ ਔਰ ਹੈਗੇ ਆ?
ਪਤੰਗ ਤਾਂ ਜੀ ਐਂਡ ਦੇ ਉੱਤੇ ਇੱਕੋ ਬੰਦਾ ਹੀ ਉਡਾਏਗਾ, ਠੀਕ ਹੈ। ਉਹਨੂੰ ਉਡਾਉਣ ਦੇ ਲਈ, ਉਹਨੂੰ ਹੈਲਪ ਦੇਣ ਲਈ, ਉਹਦੀ ਡੋਰ ਪਕੜਨ ਲਈ ਜਾਂ ਉਹਨੂੰ ਕੰਨੇ ਦੇਣ ਦੇ ਲਈ ਉਹ ਉਹਨੂੰ ਅਲਾਊਡ ਹੈ।
ਤੁਹਾਨੂੰ ਲੱਗਦਾ ਕਿ ਇਸ ਮੇਲੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਜੋ ਕਹਿ ਸਕਦੇ ਆ ਕਿ ਲੋਕ ਹੋਰ ਵੀ ਫਿਰੋਜ਼ਪੁਰ ਚ ਆਉਣਗੇ?
ਸਰ, ਬਹੁਤ ਆਣਗੇ ਜੀ। ਤਰਨਤਾਰਨ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਫਰੀਦਕੋਟ। ਕੱਲ ਅੰਡਰ ਅਠਾਰਾਂ ਦੀ ਵਿਨਰ ਹੀ ਫਰੀਦਕੋਟ ਦੀ ਲੜਕੀ ਨਿਕਲੀ। ਸਾਡੇ ਫਿਰੋਜ਼ਪੁਰ ਦੀ ਪਤੰਗਬਾਜ਼ੀ ਫੇਮਸ ਹੈ ਤੇ ਵਿਨਰ ਫਰੀਦਕੋਟ ਦੀ ਹੋ ਗਈ।
ਉਹਦੇ ਕਿੰਨੇ ਦਾ ਇਨਾਮ ਜਿੱਤਿਆ?
ਪੱਚੀ ਹਜ਼ਾਰ ਰੁਪਏ ਦਾ ਇਨਾਮ ਜਿੱਤਿਆ ਲੜਕੀ ਨੇ।
ਤੇ ਹੋਰ ਆਉਣ ਵਾਲੇ
ਬਾਕੀ ਤਿੰਨੋਂ ਇਨਾਮ ਫਿਰੋਜ਼ਪੁਰ ਦੇ ਬੱਚਿਆਂ ਨੇ ਜਿੱਤੇ।
ਜੇ ਸਰ ਗੱਲ ਕਰਦੇ ਆ ਜੋ ਮੇਲੇ ਹੈ, ਇਸ ਤਰ੍ਹਾਂ ਕੋਈ ਹੋਰ ਸਰਕਾਰ ਨੂੰ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ?
ਸਰ, ਇਹ ਜਿਵੇਂ ਸਾਡੇ ਕੋਲ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਹੁਸੈਨੀ ਵਾਲਾ ਬਾਰਡਰ ਹੈ, ਸਾਡੀ ਪਰੇਡ, ਚਲੋ ਪਤਾ ਨਹੀਂ ਮੇਰੀ ਗੱਲ ਕਿੱਦਾਂ ਦੀ ਹੋਏਗੀ, ਮੈंने ਮੇਰੀ ਜੱਜਮੈਂਟ ਦੇ ਵਿੱਚ ਮੈਂ ਦੋਨੋਂ ਪਰੇਡਾਂ ਦੇਖੀ ਹੈ, ਸਾਡੀ ਪਰੇਡ ਵਾਹਗਾ ਦੀ ਪਰੇਡ ਨਾਲੋਂ ਜ਼ਿਆਦਾ ਜੋਸ਼ੀਲੀ ਤੇ ਜ਼ਿਆਦਾ ਵਧੀਆ, ਤੇ ਸਾਡੀ ਪਰੇਡ ਨੂੰ ਵੀ ਪ੍ਰਮੋਟ ਆਪਾਂ ਕਰਾਂਗੇ ਮਿਲ ਕੇ ਸਾਰੇ ਜਾਣੇ, ਤੇ ਇੱਥੇ ਵੀ ਜਿਵੇਂ ਵਾਹਗਾ ਬਾਰਡਰ ਅੰਮ੍ਰਿਤਸਰ ਰਸ਼ ਹੁੰਦਾ, ਉਸ ਤੋਂ ਜ਼ਿਆਦਾ ਰਸ਼ ਹੋ ਜਾਏ।
ਇਹ ਸਨ ਸਾਡੇ ਨਾਲ ਸੁਰਿੰਦਰ ਜੀ, ਤੁਸੀਂ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦੱਸਿਆ ਕਿ ਜਿਹੜਾ ਮੇਲਾ ਹੈ ਉਹ ਪੂਰੀ ਤਰ੍ਹਾਂ ਭਰਿਆ। ਜਿੱਥੇ ਅੱਜ ਗੱਲ ਕਰਦੇ ਆ ਤਾਂ ਜੋ ਜੋ ਪੰਜਾਬ ਦੇ ਜੋ ਸਪੀਕਰ ਹੈ ਕਰਤਾਰ ਸਿੰਘ ਸੰਧਵਾਂ ਜੀ, ਉਹ ਵੀ ਮੇਲੇ ਦੇ ਵਿੱਚ ਪਹੁੰਚੇ ਤੇ ਰੌਣਕ ਜਿਹੜੀ ਵਧਾਈ ਹੈ ਲੋਕਾਂ ਦੇ ਵਿੱਚ। ਜੋ ਮੇਲੇ ਨੂੰ ਲੈ ਕੇ ਬਸੰਤ ਪੰਚਮੀ ਦਾ ਮੇਲਾ ਜਿਹੜਾ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਨਜ਼ਰ ਆ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਅਸ਼ੋਕ ਬਲਾਸਰਾ, ਫਾਸਟ ਵੇ ਨਿਊਜ਼।